ਪਿਛਲੇ ਬਹੁਤ ਲੰਮੇ ਸਮੇਂ ਤੋਂ ਪੰਜਾਬ ਜਿਹੜਾ ਆ ਹੜ੍ਹਾਂ ਦੀ ਮਾਰ ਝੱਲਦਾ ਆ ਰਿਹਾ ਹੈ, ਪਰ ਕੋਈ ਵੀ ਪੁਖਤਾ ਪ੍ਰਬੰਧ ਜਿਹੜਾ ਇਸ ਬਾਰੇ ਨਹੀਂ ਕੀਤਾ ਗਿਆ ਅਜੇ ਤੱਕ।
ਇਹ ਹੜ੍ਹ ਕੋਈ ਕੁਦਰਤੀ ਹੜ੍ਹ ਨਹੀਂ ਹੈ। ਅਸਲ ਦੇ ਵਿੱਚ ਇਹ ਹੜ੍ਹ ਪ੍ਰਬੰਧ ਦੀ ਤੇ ਸਿਆਸੀ ਸਿਸਟਮ ਦੀ ਨਾਅਹਿਲੀਅਤ ਦਾ ਸਬੂਤ ਨੇ, ਜਿਹੜਾ ਅੱਜ ਅਸੀਂ ਚਿੱਟੇ ਕੁੜਤੇ ਪਜਾਮੇ ਪਾ ਕੇ ਤੇ ਡੈਮਾਂ ਤੇ ਜਾ ਕੇ ਕਰਦੇ ਫਿਰਦੇ ਹਾਂ। ਜੇ ਇਹਨਾਂ ਦੇ ਐਕਸਪਰਟਸ ਨੂੰ ਕਰਨ ਦਿੱਤਾ ਜਾਂਦਾ।
ਜੇਕਰ ਪੌਂਗ ਡੈਮ ਔਰ ਭਾਖੜਾ ਡੈਮ ਤੋਂ ਸਮੇਂ ਸਿਰ ਪਾਣੀ ਨੂੰ ਵੱਖ-ਵੱਖ ਇਲਾਕਿਆਂ ਵੱਲ ਛੱਡਿਆ ਜਾਂਦਾ ਤਾਂ ਇਹ ਸਥਿਤੀ ਨਹੀਂ ਸੀ ਪੈਦਾ ਹੋਣੀ।
ਪੌਂਗ ਡੈਮ ਦੀ ਜਿੰਨੀ ਕਪੈਸਿਟੀ ਹੈ, ਇੰਜੀਨੀਅਰਸ ਨੂੰ ਪਤਾ, ਜੇ ਉਹ ਉਸ ਕਪੈਸਿਟੀ ਤੋਂ ਵੱਲ ਨੂੰ ਵੱਧ ਰਿਹਾ ਤੇ ਫਿਰ ਜਿਉਂ-ਜਿਉਂ ਉਹ ਵੱਧ ਰਿਹਾ ਸੀ, ਤਿਉਂ-ਤਿਉਂ ਅਸੀਂ ਅੱਗੇ ਕੱਢੀ ਜਾਂਦੇ। ਅਸੀਂ ਉਹਨੂੰ ਕਿਉਂ ਰੋਕ ਕੇ ਰੱਖਿਆ? ਉਹਦੇ ਰੋਕ ਕੇ ਰੱਖਣ ਦਾ ਕਾਰਨ ਹੈ ਕਿ ਅੱਜ ਸੁਲਤਾਨਪੁਰ ਲੋਧੀ ਬੈਲਟ ਵੀ ਡੁੱਬੀ ਪਈ ਹੈ ਤੇ ਤਰਨਤਾਰਨ ਬੈਲਟ ਵੀ ਸਾਰੀ ਜਿਹੜੀ ਹੈ ਉਹ ਡੁੱਬੀ ਪਈ ਹੈ।
ਮੈਂ ਤੁਹਾਡੇ ਜਵਾਬ ਤੋਂ ਖੁਸ਼ ਨਹੀਂ ਹੋਇਆ, ਕਿਉਂਕਿ ਮੈਨੂੰ ਲੱਗਾ ਹੈ ਕਿਤੇ ਨਾ ਕਿਤੇ ਸਹੀ ਜਵਾਬ ਮੇਰੇ ਤੱਕ ਨਹੀਂ ਪਹੁੰਚਿਆ। ਮੈਂ ਇਹ ਤੁਹਾਡੇ ਕੋਲ ਜਾਣਨਾ ਚਾਹੁੰਦਾ ਹਾਂ ਕਿ ਆਖਰ ਕਿਉਂ ਬਾਰ-ਬਾਰ ਐਕਸਪਰਟ ਨੂੰ ਪਿੱਛੇ ਛੱਡ ਕੇ ਜਿਹੜੀ ਪਾਲਿਸੀ ਬਣਾਈ ਜਾਂਦੀ? ਸਤਿ ਸ਼੍ਰੀ ਅਕਾਲ ਦੋਸਤੋ, RPD24 ਤੇ ਤੁਹਾਡਾ ਸਵਾਗਤ ਹੈ। ਪੰਜਾਬ ਵਿੱਚ ਗੱਲ ਕਰੀਏ ਤਾਂ ਪਿਛਲੇ ਕਰੀਬ 1 ਮਹੀਨੇ ਤੋਂ ਦਰਿਆ ਖੇਤਰ ਦੇ ਨਾਲ ਲੱਗਦੇ ਪਿੰਡਾਂ ਦੇ ਲੋਕ ਹੜ੍ਹਾਂ ਦੀ ਮਾਰ ਹੇਠ ਨੇ। ਪਾਣੀ ਦੇ ਨਾਲ ਬਹੁਤ ਸਾਰੀਆਂ ਜਿੱਥੇ ਫਸਲਾਂ ਤਬਾਹ ਹੋਈਆਂ ਨੇ, ਉੱਥੇ ਬਹੁਤ ਸਾਰੇ ਲੋਕਾਂ ਦੇ ਘਰ ਵੀ ਇਸ ਪਾਣੀ ਦੀ ਚਪੇਟ ਵਿੱਚ ਆ ਚੁੱਕੇ ਨੇ ਤੇ ਲੋਕ ਘਰਾਂ ਤੋਂ ਬਾਹਰ ਸੜਕਾਂ ਤੇ ਬੈਠੇ ਹੋਏ ਨੇ। ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਇਹਨਾਂ ਹੜ੍ਹਾਂ ਦੇ ਨਾਲ ਪੀੜਤ ਲੋਕਾਂ ਦੀ ਮਦਦ ਕਰਨ ਦੇ ਵਿੱਚ ਅਸਫਲ ਨਜ਼ਰ ਆ ਰਹੀ ਹੈ। ਸਾਰੀ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਵਕਤ ਮੌਜੂਦ ਨੇ ਮਨਿੰਦਰਪਾਲ ਸਿੰਘ ਪਲਾਸੌਰ, ਸੀਨੀਅਰ ਕਾਂਗਰਸੀ ਆਗੂ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ।
ਬਹੁਤ ਬਹੁਤ ਸਵਾਗਤ ਜੀ। ਮੈਂ ਮਨਿੰਦਰਪਾਲ ਸਿੰਘ ਪਲਾਸੌਰ, ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਧੰਨਵਾਦ ਕਰਦਾ ਤੁਹਾਡਾ ਦਾ ਤੇ ਤੁਹਾਡੇ ਰਾਹੀਂ ਚੈਨਲ ਦੇ ਸਾਰੇ ਵਿਊਅਰਸ ਦਾ ਕਿ ਤੁਸੀਂ ਮੈਨੂੰ ਅੱਜ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ।
ਪਲਾਸੌਰ ਸਾਹਿਬ, ਪਿਛਲੇ ਬਹੁਤ ਲੰਮੇ ਸਮੇਂ ਤੋਂ ਪੰਜਾਬ ਜਿਹੜਾ ਆ ਹੜ੍ਹਾਂ ਦੀ ਮਾਰ ਝੱਲਦਾ ਆ ਰਿਹਾ ਹੈ, ਪਰ ਕੋਈ ਵੀ ਪੁਖਤਾ ਪ੍ਰਬੰਧ ਜਿਹੜਾ ਇਸ ਬਾਰੇ ਨਹੀਂ ਕੀਤਾ ਗਿਆ ਅਜੇ ਤੱਕ। ਕੀ ਸਮਝਦੇ ਹੋ ਤੁਸੀਂ ਇਸ ਬਾਰੇ?
ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਪੰਜਾਬ ਤੁਹਾਡੀ ਮੇਰੀ ਉਮਰ ਤੋਂ ਪਹਿਲਾਂ ਦਾ ਹੜ੍ਹਾਂ ਦੀ ਮਾਰ ਥੱਲੇ ਰਹਿੰਦਾ ਤੇ ਹਰ ਸਾਲ ਪੰਜਾਬ ਹੜ੍ਹਾਂ ਨਾਲ ਰੁੜ੍ਹਦਾ। ਫਿਰ ਇੱਕ ਸੀਜ਼ਨ ਵਾਸਤੇ ਪੰਜਾਬ ਬਣਦਾ, ਫਿਰ ਅਗਲੇ ਸੀਜ਼ਨ 'ਚ ਫਿਰ ਹੜ੍ਹ ਆ ਜਾਂਦੇ ਨੇ। ਲੇਕਿਨ ਤੁਸੀਂ ਇਸ ਗੱਲ ਦੇ ਨਾਲ ਛੋਟੇ ਵੀਰ ਸਹਿਮਤ ਹੋਵੋਗੇ ਕਿ ਜਦੋਂ ਵੀ ਹੜ੍ਹ ਆਉਂਦੇ ਨੇ ਤੇ ਉਹਨਾਂ ਦੇ ਪ੍ਰਬੰਧਨ ਵਾਸਤੇ ਸਿਆਸੀ ਜਮਾਤ ਨਿਕਲਦੀ ਹੈ ਜਾਂ ਅਫਸਰਸ਼ਾਹੀ ਦੀ ਜਮਾਤ ਨਿਕਲਦੀ ਹੈ। ਜਿਨ੍ਹਾਂ ਲੋਕਾਂ ਦਾ ਇਸ ਪ੍ਰਬੰਧਨ ਵਾਸਤੇ ਜਾਂ ਉਸ ਪ੍ਰਬੰਧ ਵਾਸਤੇ ਕਿ ਇਹ ਹੜ੍ਹ ਆਉਣ ਨਾ, ਜਿਨ੍ਹਾਂ ਲੋਕਾਂ ਦਾ ਸਰੋਕਾਰ ਹੁੰਦਾ, ਉਹ ਲੋਕ ਕਿਤੇ ਵੀ ਸਾਹਮਣੇ ਨਹੀਂ ਆਉਂਦੇ। ਅਸਲ ਦੇ ਵਿੱਚ ਇਹ ਗੱਲ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ, ਮੈਂ ਬਲੇਮ ਨਹੀਂ ਕਰਦਾ ਕਿਸੇ ਪਾਰਟੀ ਨੂੰ, ਭਾਵੇਂ ਕਿਸੇ ਵੀ ਪਾਰਟੀ ਦੀ ਸਰਕਾਰ ਆਈ, ਇੱਕ ਸਿਸਟਮ ਚੇਂਜ ਹੋਇਆ ਜਿਸ ਸਿਸਟਮ ਦੇ ਵਿੱਚ ਹਰ ਕਲਾਸ ਦੀ ਸਪੈਸ਼ਲਾਈਜੇਸ਼ਨ ਸਿਆਸੀ ਤੇ ਪ੍ਰਬੰਧਕੀ ਲੋਕਾਂ ਨੇ ਲੈ ਲਈ। ਬਿਊਰੋਕ੍ਰੇਸੀ ਤੇ ਸਿਆਸੀ ਲੋਕ ਪਾਲਿਸੀਜ਼ ਬਣਾਉਂਦੇ ਨੇ ਤੇ ਐਕਸਪਰਟਸ ਜਿਨ੍ਹਾਂ ਦਾ ਕੰਮ ਪਾਲਿਸੀਜ਼ ਬਣਾਉਣਾ ਹੈ, ਉਹਨਾਂ ਨੂੰ ਲਾਗੂ ਕਰਨ ਤੇ ਲਾ ਦਿੰਦੇ ਨੇ। ਅੱਜ ਇਹ ਹੜ੍ਹ ਕੋਈ ਕੁਦਰਤੀ ਹੜ੍ਹ ਨਹੀਂ ਗੇ। ਅਸਲ ਦੇ ਵਿੱਚ ਇਹ ਹੜ੍ਹ ਪ੍ਰਬੰਧ ਦੀ ਤੇ ਸਿਆਸੀ ਸਿਸਟਮ ਦੀ ਨਾਅਹਿਲੀਅਤ ਦਾ ਸਬੂਤ ਨੇ। ਇਹਨਾਂ ਨੂੰ ਮੈਂ ਮੈਨ ਮੇਡ ਫਲੱਡ ਕਹੂੰਗਾ, ਇਹ ਕੁਦਰਤੀ ਫਲੱਡ ਨਹੀਂ ਹੈ। ਜੇ ਇਹੀ ਪ੍ਰਬੰਧ ਜਿਹੜਾ ਅੱਜ ਅਸੀਂ ਚਿੱਟੇ ਕੁੜਤੇ ਪਜਾਮੇ ਪਾ ਕੇ ਤੇ ਡੈਮਾਂ ਤੇ ਜਾ ਕੇ ਕਰਦੇ ਫਿਰਦੇ ਹਾਂ, ਜੇ ਇਹਨਾਂ ਦੇ ਐਕਸਪਰਟਸ ਨੂੰ ਕਰਨ ਦਿੱਤਾ ਜਾਂਦਾ ਤੇ ਅੱਜ ਤੋਂ ਕਈ ਵਰ੍ਹੇ ਪਹਿਲਾਂ ਇਹਨਾਂ ਹੜ੍ਹਾਂ ਦਾ ਸਥਾਈ ਪ੍ਰਬੰਧ ਹੋ ਚੁੱਕਾ ਹੁੰਦਾ, ਕਿਉਂਕਿ ਨਵੇਂ ਹੜ੍ਹ ਆਉਣ ਨਾਲ ਕਦੀ ਵੀ ਦਰਿਆ ਦੇ ਵਿੱਚ, ਪੰਜਾਬ ਦੇ ਵਿੱਚ ਦਰਿਆ ਤੇ ਉਹੀ ਪੰਜ ਸੀ, ਪੰਜਾਂ ਤੋਂ ਢਾਈ ਰਹਿ ਗਏ, ਢਾਈਆਂ ਦੇ ਵਿੱਚ ਵੀ ਅੱਜ ਜਿੰਨਾ ਕੁ ਪਾਣੀ ਆਉਣ ਡਿਆ, ਆਪਾਂ ਨੂੰ ਪਤਾ ਕੋਈ ਨਵਾਂ ਦਰਿਆ ਤੇ ਆਇਆ ਨਹੀਂ, ਕੋਈ ਨਵਾਂ ਕਿਸੇ ਪਾਸਿਓਂ ਨਹਿਰ ਚੋਅ ਉਹ ਤੇ ਆਇਆ ਨਹੀਂ। ਪਾਣੀ ਦੇ ਵਹਿਣ ਉਹਨਾਂ ਹੀ ਚੀਜ਼ਾਂ ਦੇ ਵਿੱਚ ਨੇ। ਉਹਨਾਂ ਵਹਿਣਾਂ ਨੂੰ ਕਦੀ ਕੋਈ ਸਿਆਸੀ ਧਿਰ ਕਿਸੇ ਪਾਸੇ ਵੱਲ ਨੂੰ ਧੱਕ ਦਿੰਦੀ ਹੈ, ਕਦੀ ਕੋਈ ਦੂਜੀ ਸਿਆਸੀ ਧਿਰ ਕਿਸੇ ਪਾਸੇ ਵੱਲ ਨੂੰ ਧੱਕ ਦਿੰਦੀ ਹੈ, ਤੇ ਫਿਰ ਕੁਦਰਤ ਦੇ ਨਾਲ ਜਦੋਂ ਤੁਸੀਂ ਖਿਲਵਾੜ ਕਰੋਗੇ ਤੇ ਫਿਰ ਕੁਦਰਤ ਨੇ ਤੇ ਇਹੋ ਜਿਹੀਆਂ ਕਰੋਪੀਆਂ ਸਹਿਣ ਕਰਵਾਉਣੀਆਂ ਨੇ ਤੇ ਕਰਨੀਆਂ ਪੈਣੀਆਂ ਸਨ।
ਕਿਸਾਨਾਂ ਦਾ ਇਹ ਦੋਸ਼ ਹੈ, ਆਮ ਹੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ ਹੈ, ਕਿਸਾਨ ਇਹ ਦੋਸ਼ ਲਗਾ ਰਹੇ ਨੇ ਸਰਕਾਰ ਤੇ ਕਿ ਜੇਕਰ ਪੌਂਗ ਡੈਮ ਔਰ ਭਾਖੜਾ ਡੈਮ ਤੋਂ ਸਮੇਂ ਸਿਰ ਪਾਣੀ ਨੂੰ ਵੱਖ-ਵੱਖ ਇਲਾਕਿਆਂ ਵੱਲ ਛੱਡਿਆ ਜਾਂਦਾ ਤਾਂ ਇਹ ਸਥਿਤੀ ਨਹੀਂ ਸੀ ਪੈਦਾ ਹੋਣੀ।
ਬਿਲਕੁਲ ਠੀਕ ਹੈ। ਜ਼ਿਮੀਂਦਾਰ ਸਭ ਤੋਂ ਵੱਡਾ ਇੰਜੀਨੀਅਰ ਹੈ। ਜ਼ਿਮੀਂਦਾਰ ਨੂੰ ਪਤਾ ਹੈ, ਕਿਉਂਕਿ ਉਹ ਉਹਨਾਂ ਦਰਿਆਵਾਂ ਤੇ ਹੀ ਰਿਹਾ। ਛੋਟੇ ਹੁੰਦਿਆਂ ਉਹਦਾ ਬਚਪਨ ਉੱਥੇ ਲੰਘਿਆ, ਜਵਾਨ ਉੱਥੇ ਹੋਇਆ, ਅੱਜ ਬੱਚੇ ਉੱਥੇ ਪਾਲ ਰਿਹਾ। ਜ਼ਿਮੀਂਦਾਰ ਸਭ ਤੋਂ ਵੱਡਾ ਇੰਜੀਨੀਅਰ ਹੈ। ਲੇਕਿਨ ਜ਼ਿਮੀਂਦਾਰ ਦੀ ਸੁਣਦਾ ਕੌਣ ਹੈ?
ਜ਼ਿਮੀਂਦਾਰ ਦੀ ਜੇ ਸੁਣੀ ਹੁੰਦੀ ਤੇ ਜ਼ਿਮੀਂਦਾਰ ਆਪ ਦੱਸ ਸਕਦਾ ਸੀ ਕਿ ਦਰਿਆ ਦਾ ਵਹਿਣ ਕਿੱਧਰ ਨੂੰ ਹੈ ਤੇ ਦਰਿਆ ਨੇ ਕਿੱਧਰ ਨੂੰ ਜਾਣਾ ਹੈ। ਅੱਜ ਠੀਕ ਹੈ ਤੁਹਾਡੀ ਗੱਲ, ਪੌਂਗ ਡੈਮ ਦੀ ਜਿੰਨੀ ਕਪੈਸਿਟੀ ਹੈ ਇੰਜੀਨੀਅਰਸ ਨੂੰ ਪਤਾ, ਜੇ ਉਹ ਉਸ ਕਪੈਸਿਟੀ ਤੋਂ ਵੱਲ ਨੂੰ ਵੱਧ ਰਿਹਾ ਤੇ ਫਿਰ ਜਿਉਂ-ਜਿਉਂ ਉਹ ਵੱਧ ਰਿਹਾ ਸੀ ਤਿਉਂ-ਤਿਉਂ ਅਸੀਂ ਅੱਗੇ ਕੱਢੀ ਜਾਂਦੇ। ਅਸੀਂ ਉਹਨੂੰ ਕਿਉਂ ਰੋਕ ਕੇ ਰੱਖਿਆ? ਹਰੀਕੇ ਦੇ ਪਾਣੀ ਨੂੰ ਅਸੀਂ ਹਰੀਕੇ ਤੋਂ ਅੱਗੇ ਕਿਉਂ ਨਹੀਂ ਭੇਜਿਆ, ਕਿਉਂ ਰੋਕ ਕੇ ਰੱਖਿਆ? ਉਹਦੇ ਰੋਕ ਕੇ ਰੱਖਣ ਦਾ ਕਾਰਨ ਹੈ ਕਿ ਅੱਜ ਸੁਲਤਾਨਪੁਰ ਲੋਧੀ ਬੈਲਟ ਵੀ ਡੁੱਬੀ ਪਈ ਹੈ ਤੇ ਤਰਨਤਾਰਨ ਬੈਲਟ ਵੀ ਸਾਰੀ ਜਿਹੜੀ ਹੈ ਉਹ ਡੁੱਬੀ ਪਈ ਹੈ।
ਕਿਸਾਨਾਂ
ਦੂਸਰੇ ਪਾਸੇ ਜੇ ਤੁਸੀਂ ਰਾਵੀ ਦੀ ਗੱਲ ਕਰਦੇ ਹੋ, ਰਾਵੀ ਦੇ ਵਿੱਚ ਵੀ ਪ੍ਰਬੰਧਨ ਦਾ ਇਹੋ ਹਾਲ ਹੈ। ਇਸ ਕਰਕੇ ਇਹ ਸਿਆਸੀ ਕੁੰਡਾ, ਸਰਕਾਰੀ ਕੁੰਡਾ, ਐਡਮਿਨਿਸਟ੍ਰੇਟਿਵ ਕੁੰਡਾ ਜ਼ਰੂਰ ਸਾਡਾ ਸਰਕਾਰਾਂ ਦਾ ਚਾਹੀਦਾ, ਲੇਕਿਨ ਜਿਹੜਾ ਬੰਦਾ ਜਿਸ ਕੰਮ ਦੇ ਯੋਗ ਹੈ, ਜਿਸ ਬੰਦੇ ਨੂੰ ਜਿਸ ਕੰਮ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਿਹੜਾ ਬੰਦਾ ਜਿਸ ਕੰਮ ਲਈ ਐਕਸਪਰਟ ਹੈ, ਪਹਿਲਾਂ ਉਹਨੂੰ ਕੰਮ ਤਾਂ ਕਰਨ ਦਿੱਤਾ ਜਾਵੇ। ਜੇ ਉਹ ਕੰਮ ਕਰਦੇ ਰਹਿਣ ਤਾਂ ਮੇਰਾ ਖਿਆਲ ਹੈ ਅੱਜ ਤਰਸ ਆਉਂਦਾ ਜਦੋਂ ਜਾ ਕੇ ਉੱਥੇ ਵੇਖੀਦਾ ਕਿ ਜ਼ਿਮੀਂਦਾਰ ਜਦੋਂ ਉਹ ਬੱਚਾ ਸੀ ਉਦੋਂ ਵੀ ਆਪਣੇ ਬਾਪ ਨਾਲ ਮਿੱਟੀ ਦੇ ਤੋੜੇ ਚੁੱਕੀ ਫਿਰਦਾ ਸੀ। ਉਹ ਜਵਾਨ ਹੋਇਆ ਤੇ ਉਹਦੇ ਸਿਰ ਤੇ ਮਿੱਟੀ ਦੇ ਤੋੜੇ ਹੀ ਰਹੇ। ਅੱਜ ਉਹਦੇ ਬੱਚੇ ਅਗਾਂਹ ਬੱਚਿਆਂ ਦੇ ਸਿਰ ਤੇ ਮਿੱਟੀ ਦੇ ਤੋੜੇ ਰੱਖੀ ਫਿਰਦਾ ਤੇ ਉਹ ਹਰ ਬਰਸਾਤ ਦਾ ਸੀਜ਼ਨ ਜਿੱਥੇ ਇਹ ਲੋਕ ਪਹਾੜਾਂ ਦੀਆਂ ਵਾਦੀਆਂ 'ਚ ਜਾ ਕੇ ਮਨਾਉਂਦੇ ਨੇ, ਉਹ ਘਰਾਂ ਤੋਂ ਨਿਕਲ ਕੇ ਦਰਿਆਵਾਂ ਦੇ ਵਿੱਚ ਸੀਮਿੰਟ ਦੇ ਤੋੜਿਆਂ ਨਾਲ ਹੀ ਮਨਾਉਂਦਾ। ਉਹਦਾ ਕਾਰਨ ਇਹ ਹੈ ਕਿ ਇਹਦਾ ਕੋਈ ਅਗਾਊਂ ਪ੍ਰਬੰਧ ਨਹੀਂ ਕੀਤਾ ਜਾਂਦਾ। ਅਗਾਊਂ ਪ੍ਰਬੰਧ ਕੀਤੇ ਜਾਣ, ਜਿੰਨਾ ਪਾਣੀ ਪਿੱਛੋਂ ਆ ਰਿਹਾ ਉਹਦੇ ਮੁਤਾਬਕ ਪਾਣੀ ਅੱਗੇ ਕੱਢ ਦਿੱਤਾ ਜਾਵੇ ਤੇ ਇਹ ਹੜ੍ਹ ਦੀ ਨੌਬਤ ਕਦੀ ਵੀ ਨਹੀਂ ਆਉਣੀ।
ਸਿਆਣਿਆਂ ਦਾ ਕਹਿਣਾ ਹੈ ਕਿ ਹਰ ਬੰਦਾ ਆਪਣੀਆਂ ਗਲਤੀਆਂ ਤੋਂ ਸਿੱਖਦਾ ਹੈ, ਪਰ ਜਦੋਂ ਸਰਕਾਰ ਇੱਕ ਵਾਰ ਫੇਲ ਹੁੰਦੀ ਹੈ ਫਿਰ ਦੁਬਾਰਾ ਉਹੀ ਗਲਤੀ ਦੁਹਰਾਈ ਜਾਣ ਦਾ ਕਾਰਨ ਕੀ ਸਮਝਦੇ ਹੋ?
ਬੰਦਾ ਆਪਣੀਆਂ ਗਲਤੀਆਂ ਤੋਂ ਸਿੱਖਦਾ ਤੇ ਬੰਦੇ ਨੂੰ ਆਪਣੀਆਂ ਗਲਤੀਆਂ ਤੋਂ ਸਿੱਖਣਾ ਚਾਹੀਦਾ, ਪਰ ਸਿੱਖੇਗਾ ਤਾਂ ਜੇ ਸਿੱਖਣ ਦੀ ਭਾਵਨਾ ਹੋਵੇ। ਅਸਲ ਦੇ ਵਿੱਚ ਭਾਵਨਾਵਾਂ ਦਾ ਫਰਕ ਹੈ। ਕਿਤੇ ਨਾ ਕਿਤੇ ਲੜਾਈ ਅਸੀਂ ਲੜਦੇ ਸੀ ਮੁਲਕ ਦੀ, ਮੁਲਕ ਤੋਂ ਲੜਾਈ ਲੈ ਆਂਦੀ ਸੂਬਿਆਂ ਤੇ, ਸੂਬਿਆਂ ਤੋਂ ਲੜਾਈ ਲੈ ਆਂਦੀ ਖਿੱਤਿਆਂ ਤੇ, ਮਾਝਾ ਦੁਆਬਾ ਮਾਲਵਾ ਤੇ, ਤੇ ਖਿੱਤਿਆਂ ਤੋਂ ਹੁਣ ਲੜਾਈ ਆ ਗਈ ਅਸੈਂਬਲੀ ਹਲਕਿਆਂ ਤੇ। ਤੇ ਇੰਨੀ ਤੰਗ ਨਜ਼ਰੀ ਜਿਹੜੀ ਹੈ ਉਹ ਸਾਡੀ ਬਰਬਾਦੀ ਦਾ ਕਾਰਨ ਬਣ ਰਹੀ ਹੈ, ਜਿਹੜੀ ਕਿ ਨਹੀਂ ਬਣਨੀ ਚਾਹੀਦੀ। ਇਹਨੂੰ ਇੱਕ ਕਲੈਕਟਿਵ ਸੋਚ ਲੈ ਕੇ ਇਹਨੂੰ ਚੱਲਣਾ ਚਾਹੀਦਾ ਤੇ ਸਾਂਝੀਵਾਲਤਾ ਦੇ ਮੁਤਾਬਕ ਜੇ ਇਹਨੂੰ ਚੱਲਿਆ ਜਾਵੇ ਤੇ ਇਹ ਕੁਦਰਤੀ ਜਿਹੜੀ ਆਫਤ ਕਦੀ ਵੀ ਨਹੀਂ ਬਣਨਗੀਆਂ ਇਹ ਬਰਸਾਤਾਂ।
ਮਾਝੇ ਏਰੀਏ ਦੇ ਜਿੰਨੇ ਵੀ ਕਿਸਾਨ ਨੇ ਉਹ ਇਸ ਗੱਲ ਦਾ ਵੀ ਇਤਰਾਜ਼ ਕਰ ਰਹੇ ਨੇ ਕਿ ਸੁਲਤਾਨਪੁਰ ਲੋਧੀ ਵਾਲੀ ਸਾਈਡ ਤੇ ਤਿੰਨ ਧੁੱਸੀ ਬੰਨ੍ਹ ਬਣਾ ਦਿੱਤੇ ਗਏ ਨੇ, ਜਿਸ ਦੇ ਕਾਰਨ ਸਾਰਾ ਮਾਝਾ ਏਰੀਆ ਜਿਹੜਾ ਆ ਉਹ ਡੁੱਬਣ ਕਿਨਾਰੇ।
ਇਹਦੇ ਚ ਅੱਗੇ ਮੇਰਾ ਇੱਕ ਸਵਾਲ ਹੈ ਤੁਹਾਨੂੰ, ਉਹ ਧੁੱਸੀ ਬੰਨ੍ਹ ਕਿਹਨੇ ਬਣਾਏ ਨੇ?
ਉਹ ਧੁੱਸੀ ਬੰਨ੍ਹ ਉਹਨਾਂ ਲੋਕਾਂ ਨੇ ਬਣਾਏ ਨੇ ਜਿਨ੍ਹਾਂ ਨੇ ਐਕਸਪਰਟਸ ਦੀ ਰਾਏ ਨਹੀਂ ਲਈ। ਉਹ ਕਿਸੇ ਡਿਪਾਰਟਮੈਂਟ ਨੇ ਨਹੀਂ ਬਣਾਏ, ਉਹ ਲੋਕਾਂ ਨੇ।
ਰਾਣਾ ਇੰਦਰ ਪ੍ਰਤਾਪ ਸਿੰਘ ਤੇ ਦੋਸ਼ ਲੱਗ ਰਹੇ ਨੇ।
ਮੈਂ ਕਿਸੇ ਸਿਆਸੀ ਬੰਦੇ ਦਾ ਨਾਂ ਨਹੀਂ ਲੈਂਦਾ। ਰਾਣਾ ਇੰਦਰ ਪ੍ਰਤਾਪ ਸਿੰਘ ਇਕੱਲਾ ਉਹ ਬੰਨ੍ਹ ਨਹੀਂ ਬਣਾ ਸਕਦਾ। ਲੋਕਾਂ ਨੇ ਆਪ ਮੁਹਾਰੇ ਉਹ ਬੰਨ੍ਹ ਬਣਾਏ ਨੇ। ਤੇ ਇਸ ਤੋਂ ਪਹਿਲਾਂ ਕਿ ਲੋਕ ਆਪ ਮੁਹਾਰੇ ਉਹ ਬੰਨ੍ਹ ਬਣਾਉਣ, ਉਹਨਾਂ ਡਿਪਾਰਟਮੈਂਟਾਂ ਦੇ ਸਪੈਸ਼ਲਾਈਜ਼ਡ ਲੋਕਾਂ ਨੂੰ ਲਾਉਣਾ ਚਾਹੀਦਾ ਕਿ ਲੋਕਾਂ ਦੇ ਵਿੱਚ ਜਾ ਕੇ, ਲੋਕਾਂ ਨੂੰ ਗਾਈਡ ਕਰਕੇ, ਲੋਕਾਂ ਦੇ ਨਾਲ ਖਲੋ ਕੇ ਇਹ ਕੰਮ ਕੀਤੇ ਜਾਣ। ਤੇ ਜੇ ਉਹ ਬੰਨ੍ਹ ਅਸੀਂ ਮਹਿਸੂਸ ਕਰਦੇ ਸਾਂ ਕਿ 3 ਲੇਅਰ ਜਿਹੜੀ ਵਾਟਰ ਸਿਕਿਉਰਿਟੀ ਹੈ ਉਧਰ ਜ਼ਰੂਰੀ ਹੈ, ਉਹ ਦੂਜੇ ਪਾਸੇ ਵੀ ਜ਼ਰੂਰੀ ਸੀ। ਜੇ ਤੇ ਡਿਪਾਰਟਮੈਂਟ ਨੇ ਕੰਮ ਕਰਨਾ ਹੁੰਦਾ ਤੇ ਉਹ ਦੋਵੇਂ ਪਾਸੇ ਕਰਦਾ, ਤੇ ਜੇ ਕੰਮ ਨੂੰ ਆਪ ਮੁਹਾਰੇ ਛੱਡ ਦਿੱਤਾ ਗਿਆ, ਫਿਰ ਜਿਹਦਾ ਜ਼ੋਰ ਪਿਆ ਉਹਨੇ ਕਰ ਲਿਆ।
ਔਰ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਜਿਹੜਾ ਇਸ ਵਕਤ ਮਾਝਾ ਏਰੀਆ ਪਾਣੀ ਦੀ ਮਾਰ ਹੇਠ ਹੈ, ਇਹਦੇ ਵਿੱਚ ਜਿਹੜਾ ਦਰਿਆ ਦਾ ਅਸਲ ਵਹਿਣ ਸੀਗਾ ਉਹ ਨੰਬਰੀ ਪੈਲੀਆਂ ਤੱਕ ਪਹੁੰਚ ਚੁੱਕਾ ਹੈ।
ਅਸੀਂ ਵੇਖਿਆ ਜੀ, ਇਹ ਬਹੁਤ ਸਾਰੀਆਂ ਥਾਵਾਂ ਤੇ, ਖਾਸ ਕਰ ਜਿਉਂ ਤੋਂ ਨੈਸ਼ਨਲ ਹਾਈਵੇ ਨੂੰ ਬਿਆਸ ਟੱਪਦਾ, ਉਸ ਤੋਂ ਅੱਗੇ ਮਨੁੱਖਾਂ ਦੁਆਰਾ ਲਾਈਆਂ ਗਈਆਂ ਰੋਕਾਂ ਦੇ ਕਾਰਨ, ਉਹ ਮਨੁੱਖ ਸੰਗਤੀ ਰੂਪ 'ਚ ਵੀ ਹੋ ਸਕਦੇ ਨੇ, ਉਹ ਮਨੁੱਖ ਡੇਰਿਆਂ ਦੇ ਰੂਪ 'ਚ ਵੀ ਹੋ ਸਕਦੇ ਨੇ, ਉਹ ਮਨੁੱਖ ਆਪ ਮੁਹਾਰੇ ਪਿੰਡਾਂ 'ਚੋਂ ਉੱਠ ਕੇ ਗਏ ਵੀ ਹੋ ਸਕਦੇ ਨੇ, ਜਿਹੜੀਆਂ ਆਦਮੀਆਂ ਵੱਲੋਂ ਲਾਈਆਂ ਗਈਆਂ ਰੋਕਾਂ ਦੇ ਕਾਰਨ ਦਰਿਆ ਦਾ ਵਹਿਣ ਬਦਲ ਗਿਆ। ਤੇ ਫਿਰ ਹੁਣ ਚੱਲ ਰਿਹਾ ਪਾਣੀ ਕਿਸੇ ਪਾਸੇ ਵੱਲ ਤੇ ਜਾਣਾ, ਜੇ ਉਹਦੇ ਕੁਦਰਤੀ ਵਹਿਣ ਤੋਂ ਉਹਨੂੰ ਰੋਕੋਗੇ ਤੇ ਫਿਰ ਉਹਨੂੰ ਨਹੀਂ ਅਗਲੇ ਬੰਨੇ ਪਤਾ ਕਿ ਜਿਹੜੀਆਂ ਪੈਲੀਆਂ 'ਚੋਂ ਵੜ ਰਿਹਾ ਉਹ ਨੰਬਰੀ ਨੇ, ਉਹ ਨੰਬਰੀ 'ਚ ਆਏਗਾ। ਔਰ ਬਹੁਤ ਸਾਰੀਆਂ ਥਾਵਾਂ ਤੇ ਨੰਬਰੀ ਪੈਲੀਆਂ ਦਾ ਨੁਕਸਾਨ ਹੋਇਆ। ਕੱਲੀਆਂ ਪੈਲੀਆਂ ਦਾ ਨੁਕਸਾਨ ਨਹੀਂ ਹੋਇਆ, ਲੋਕਾਂ ਦੇ ਟਿਊਬਵੈੱਲ ਡੁੱਬ ਗਏ ਨੇ, ਲੋਕਾਂ ਦੇ ਬਣੇ ਡੇਰੇ ਘਰ ਡੁੱਬ ਗਏ ਨੇ, ਲੋਕਾਂ ਦੇ ਪਸ਼ੂ ਡੁੱਬ ਗਏ ਨੇ। ਹਰ ਤਰ੍ਹਾਂ ਦਾ ਨੁਕਸਾਨ ਲੋਕਾਂ ਦਾ ਹੋਇਆ, ਜਿਹੜੇ ਬੇਫਿਕਰੇ ਹੋ ਕੇ ਬੈਠੇ ਸੀ ਕਿ ਅਸੀਂ ਤੇ ਆਪਣੀ ਜ਼ਮੀਨ 'ਚ ਬੈਠੇ ਹਾਂ। ਲੇਕਿਨ ਕਿਉਂਕਿ ਦਰਿਆ ਦੀ ਜ਼ਮੀਨ ਦਰਿਆ ਦੇ ਕੋਲ ਨਹੀਂ ਰਹਿਣ ਦਿੱਤੀ, ਇਸ ਕਰਕੇ ਦਰਿਆ ਨੇ ਇਸ ਪਾਸੇ ਵੱਲ ਨੂੰ ਮਾਰ ਕੀਤੀ।
ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਦਰਿਆ ਦੀ ਖਲਾਈ ਸਮੇਂ ਸਿਰ ਨਹੀਂ ਹੋਈ, ਜਿਸ ਕਰਕੇ ਇਹ ਪਾਣੀ ਦਾ ਵਹਾਅ ਦੂਸਰੀ ਸਾਈਡ ਨੂੰ ਪਹੁੰਚਿਆ ਹੈ।
ਇਹ ਵੀ ਇਹ ਪ੍ਰਬੰਧਕੀ ਨਾਅਹਿਲੀਅਤ ਹੈ। ਔਰ ਇਸ ਪ੍ਰਬੰਧਕੀ ਨਾਅਹਿਲੀਅਤ ਦੇ ਵਿੱਚ ਇੱਕ ਤਾਂ ਖਲਾਈ ਦੀ ਗੱਲ ਆਉਂਦੀ ਹੈ, ਇੱਕ ਗੈਰ ਮਨੁੱਖੀ ਖਲਾਈ ਜਿਹੜੀ ਰੇਤ ਦੀ ਮਾਈਨਿੰਗ ਦੇ ਰੂਪ ਦੇ ਵਿੱਚ ਹੋਈ ਹੈ ਤੇ ਅਨਪਲੈਨਡ ਹੋਈ ਹੈ, ਇਹਦਾ ਕਾਰਨ ਉਹ ਵੀ ਬਣਦੀ ਹੈ। ਸੋ ਇਹ ਸਾਰਾ ਕੁਝ ਜਿਹੜਾ ਇਹ ਹੋ ਇਸ ਕਰਕੇ ਰਿਹਾ ਹੈ ਕਿ ਪ੍ਰਬੰਧ ਇੰਜੀਨੀਅਰਸ ਦੇ ਹੱਥੋਂ, ਐਕਸਪਰਟਸ ਦੇ ਹੱਥੋਂ ਨਿਕਲ ਕੇ ਸਾਡੇ ਵਰਗੇ ਲੋਕਾਂ ਦੇ ਹੱਥਾਂ 'ਚ ਆ ਗਿਆ। ਜਿਹਨੇ ਆਪਣਾ ਸਮਾਂ ਲੰਘਾਉਣਾ, ਉਹਨੂੰ ਇਹ ਨਹੀਂ ਹੈ ਵੀ 5 ਸਾਲ ਬਾਅਦ ਕੀ ਹੋਣਾ।
ਪਰ ਤੁਸੀਂ ਪ੍ਰਬੰਧਾਂ ਦੀ ਗੱਲ ਕੀਤੀ ਹੈ ਕਿ ਐਕਸਪਰਟ ਦੇ ਕੋਲ ਹੋਣੇ ਚਾਹੀਦੇ। ਮੈਂ ਫਿਰ ਸਵਾਲ ਜਿਹੜਾ ਹੈ ਮੈਂ ਦੁਹਰਾ ਦਿੰਦਾ ਹਾਂ, ਕਿਉਂਕਿ ਮੈਂ ਤੁਹਾਡੇ ਜਵਾਬ ਤੋਂ ਖੁਸ਼ ਨਹੀਂ ਹੋਇਆ, ਕਿਉਂਕਿ ਮੈਨੂੰ ਲੱਗਾ ਹੈ ਕਿਤੇ ਨਾ ਕਿਤੇ ਸਹੀ ਜਵਾਬ ਮੇਰੇ ਤੱਕ ਨਹੀਂ ਪਹੁੰਚਿਆ। ਮੈਂ ਇਹ ਤੁਹਾਡੇ ਕੋਲ ਜਾਣਨਾ ਚਾਹੁੰਦਾ ਹਾਂ ਕਿ ਆਖਰ ਕਿਉਂ ਬਾਰ-ਬਾਰ ਐਕਸਪਰਟ ਨੂੰ ਪਿੱਛੇ ਛੱਡ ਕੇ ਜਿਹੜੀ ਪਾਲਿਸੀ ਬਣਾਈ ਜਾਂਦੀ ਹੈ?
ਲੋਕਾਂ ਦਾ ਫਿਕਰ ਕਿਹਨੂੰ ਰਹਿ ਗਿਆ? ਪੰਜਾਬ ਦੀ ਹੁਣ ਤੱਕ ਦੀ ਬਰਬਾਦੀ ਦਾ ਕਾਰਨ, ਜੇ ਮੈਂ ਭੁੱਲਦਾ ਨਾ ਹੋਵਾਂ ਤੇ ਜਦੋਂ ਅਸੀਂ ਜਵਾਨੀ 'ਚ ਪੈਰ ਪਾਇਆ ਸੀ, ਪੰਜਾਬ ਦੇ ਸਿਰ 50,000 ਕਰੋੜ ਦਾ ਕਰਜ਼ਾ ਹੋਇਆ ਸੀ ਤੇ ਪੰਜਾਬ ਦੁਹੱਥੜਾਂ ਮਾਰ ਉੱਠਿਆ ਸੀ ਪ੍ਰਧਾਨ ਮੰਤਰੀ ਗੁਜਰਾਲ ਤੱਕ ਕਿ ਪੰਜਾਬ ਨੂੰ ਕਰਜ਼ਾ ਲੈਣਾ ਪੈ ਗਿਆ, ਪੰਜਾਬ ਨੂੰ ਕਰਜ਼ਾ ਲੈਣਾ ਪੈ ਗਿਆ। ਤੇ ਅੱਜ ਉਹਦੇ ਬਾਅਦ ਅਸੀਂ 4.5 ਲੱਖ ਕਰੋੜ ਤੇ ਪਹੁੰਚ ਗਏ ਹਾਂ ਕਰਜ਼ੇ ਦੇ ਮਾਮਲੇ ਦੇ ਵਿੱਚ। ਤੇ ਹੁਣ ਪੰਜਾਬ ਦੀ ਇਕਨੋਮੀ ਉਸ ਕਰਜ਼ੇ ਦਾ ਵਿਆਜ ਦੇਣ ਜੋਗੀ ਵੀ ਨਹੀਂ ਰਹੀ, ਉਹਦਾ ਵਿਆਜ ਦੇਣ ਵਾਸਤੇ ਫੇਰ ਕਰਜ਼ਾ ਲੈਣਾ ਪੈਂਦਾ। ਇਸ ਕਰਕੇ ਪੰਜਾਬ ਦਾ ਤੇ ਸੋਚਿਆ ਹੀ ਕਿਸੇ ਨੇ। ਅੱਜ ਲੋੜ ਪੰਜਾਬ ਦਾ ਸੋਚਣ ਦੀ ਹੈ, ਪੰਜਾਬ ਦੇ ਲੋਕਾਂ ਦਾ ਸੋਚਣ ਦੀ ਹੈ, ਆਪਣੇ ਸਿਆਸੀ ਸਮਾਂ ਟਪਾਉਣ ਦੀ ਨਹੀਂ ਹੋਣੀ ਚਾਹੀਦੀ। ਔਰ ਇਹਦੇ ਵਾਸਤੇ ਮੈਂ ਫਿਰ ਕਹੂੰਗਾ ਕਿ ਪ੍ਰਬੰਧ ਦਾ ਕੁੰਡਾ ਡੈਮੋਕ੍ਰੈਟਿਕ ਤੌਰ ਤੇ ਬਣੀਆਂ ਸਰਕਾਰਾਂ ਦੇ ਹੱਥ ਵਿੱਚ ਹੀ ਰਹਿਣਾ, ਇਹਦੇ ਲਈ ਕੋਈ ਦੋ ਰਾਇ ਨਹੀਂ। ਪਰ ਪ੍ਰਬੰਧ ਨੂੰ ਸੁਝਾਅ, ਪ੍ਰਬੰਧ ਲਈ ਪਾਲਿਸੀਜ਼ ਬਣਾਉਣੀਆਂ ਉਹ ਐਕਸਪਰਟਸ ਦਾ ਕੰਮ ਹੈ, ਉਹ ਐਕਸਪਰਟਸ ਨੂੰ ਬਣਾਉਣ ਦੇਣੀਆਂ ਚਾਹੀਦੀਆਂ। ਹਰ ਗੱਲ ਦੇ ਵਿੱਚ ਅਸੀਂ ਖੁਦਾ ਨਹੀਂ ਬਣ ਸਕਦੇ, ਅਸੀਂ ਮਨੁੱਖਾਂ ਦੇ ਮਨੁੱਖ ਹੀ ਰਹਿਣਾ।
ਸਰ, ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਕਿਸਾਨ ਦੋਸ਼ ਲਗਾ ਰਹੇ ਨੇ ਕਿ ਹਰੀਕੇ ਹੈੱਡਵਰਕਸ ਤੇ ਬਹੁਤ ਸਾਰੀ ਕਈ ਸੌ ਏਕੜ ਜ਼ਮੀਨ ਹੈ ਜਿਹੜੀ ਐਕਵਾਇਰ ਕੀਤੀ ਗਈ ਸੀ ਬਰਡ ਸੈਂਚੁਰੀ ਦੇ ਵਿੱਚ, ਜਿਹਦੇ ਵਿੱਚ ਪਾਣੀ ਛੱਡਿਆ ਜਾ ਸਕਦਾ ਸੀਗਾ, ਪਰ ਉਸ ਜਿਹੜੀ ਜ਼ਮੀਨ ਦੇ ਵਿੱਚ ਪਾਣੀ ਛੱਡਣ ਦੀ ਬਜਾਏ ਜਿਹੜਾ ਆ ਇਹਨੂੰ ਰੋਕਿਆ ਗਿਆ ਔਰ ਰੋਕਣ ਦੇ ਕਾਰਨ ਜਿਹੜਾ ਆ ਪਾਣੀ ਪਿੱਛੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਹੁੰਚਿਆ ਹੈ।
ਇੱਥੇ ਫਿਰ ਮੇਰਾ ਇੱਕ ਸਵਾਲ ਹੈ, ਹਰੀਕੇ ਹੈੱਡਵਰਕਸ ਵਾਸਤੇ ਇਹ ਜ਼ਮੀਨ ਅਕਵਾਇਰ ਕਰਨ ਤੋਂ ਪਹਿਲਾਂ ਕੀ ਸਰਕਾਰਾਂ ਨੇ ਇਸ ਗੱਲ ਦਾ ਅਨੁਮਾਨ ਲਾਇਆ ਕਿ ਜਿੱਦਣ ਹਰੀਕੇ ਹੈੱਡਵਰਕਸ ਬਣਾਇਆ ਸੀ ਉਦਣ ਦਰਿਆ ਕੋਲ ਜ਼ਮੀਨ ਕਿੰਨੀ ਸੀ? ਜੇ ਦਰਿਆ ਕੋਲ ਉਹ ਜ਼ਮੀਨ ਰਹਿਣ ਦਿੱਤੀ ਜਾਂਦੀ ਤੇ ਨਾਲ ਦੀ ਨਾਲ ਕੁਦਰਤ ਦੇ ਅਸੂਲ ਦੇ ਨਾਲ ਖਿਲਵਾੜ ਨਾ ਕੀਤਾ ਜਾਂਦਾ, ਪਾਣੀ ਨੂੰ ਆਪਣੇ ਨੈਚੁਰਲ ਵਹਾਅ ਦੇ ਵਿੱਚ ਜਾਣ ਦਿੱਤਾ ਜਾਂਦਾ, ਤੇ ਹੜ੍ਹਾਂ ਵਾਲੀ ਨੌਬਤ ਬਿਲਕੁਲ ਨਹੀਂ ਸੀ ਆਉਣੀ। ਤੇ ਜੇ ਪਹਿਲੀਆਂ ਜ਼ਮੀਨਾਂ ਨੂੰ ਅਸੀਂ ਗੈਰ ਡਿਜ਼ਾਈਨਡ ਤਰੀਕੇ ਦੇ ਨਾਲ ਵਰਤ ਕੇ ਤੇ ਫਿਰ ਉਹਦੀ ਥਾਂ ਤੇ ਹੋਰ ਅਕਵਾਇਰ ਕਰੀ ਜਾਵਾਂਗੇ, ਇਹ ਕਿਸੇ ਸਮੱਸਿਆ ਦਾ ਹੱਲ ਨਹੀਂ ਬਣਨਾ। ਦਰਿਆ ਨੂੰ ਦਰਿਆ ਦੇ ਕੁਦਰਤੀ ਵਹਿਣ ਦੇ ਵਿੱਚ ਵਗਣ ਦਿੱਤਾ ਜਾਵੇ, ਨਾ ਉਹਦੇ ਲਈ ਜੇ ਗੇਟ ਇੰਜੀਨੀਅਰਾਂ ਨੇ ਬਣਾਏ ਨੇ ਤੇ ਖੋਲ੍ਹਣੇ ਵੀ ਇੰਜੀਨੀਅਰਾਂ ਨੇ, ਉਹਦੇ ਲਈ ਐਮਐਲਏ ਦੀ ਲੋੜ ਨਹੀਂ ਹੁੰਦੀ। ਤੇ ਜੇ ਐਮਐਲਏ ਕਿਸੇ ਇੰਜੀਨੀਅਰ ਨੂੰ ਰੋਕੇ ਵੀ ਆ ਗੇਟ ਨਹੀਂ ਖੋਲ੍ਹਣਾ, ਮੇਰੇ ਹਲਕੇ ਦੇ ਪਿੰਡ ਡੁੱਬਦੇ ਨੇ, ਤੇ ਫਿਰ ਉਹਨਾਂ ਹਲਕਿਆਂ ਨੂੰ ਜੇਲਾਂ ਨਹੀਂ ਬਣਾਉਣਾ ਚਾਹੀਦਾ।
ਇਸ ਤੋਂ ਇਲਾਵਾ ਮੈਂ ਕੁਝ ਸਿਆਸਤ ਦੇ ਨਾਲ ਜੁੜੇ ਸਵਾਲ ਤੁਹਾਡੇ ਨਾਲ ਕਰਨੇ ਚਾਹੁੰਦਾ ਹਾਂ। ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਇਸ ਵਕਤ ਜਿਮਨੀ ਚੋਣ ਨੂੰ ਲੈ ਕੇ ਸਰਗਰਮੀਆਂ ਤੇਜ਼ ਨੇ, ਕਿਸ ਤਰ੍ਹਾਂ ਦੇਖਦੇ ਹੋ?
ਠੀਕ ਹੈ, ਅੱਜ ਦਾ ਮੁੱਦਾ ਇੱਕਦਮ ਕੁਦਰਤ ਦੀ ਇਹ ਜਿਹੜੀ ਕਰੋਪੀ ਲੋਕਾਂ ਤੇ ਆਈ ਹੈ, ਉਹਦੇ ਵੱਲ ਨੂੰ ਸੇਧਤ ਹੋ ਗਿਆ, ਵਰਨਾ ਤਰਨਤਾਰਨ ਅਸੈਂਬਲੀ ਹਲਕੇ ਦੀ ਜਿਮਨੀ ਚੋਣ ਜਿਹੜੀ ਸੀ ਉਹ ਮੁੱਦਾ ਬਣੀ ਹੋਈ ਸੀ। ਅਸੀਂ ਕਾਂਗਰਸ ਪਾਰਟੀ ਦੇ ਸਿਪਾਹੀ ਹੋਣ ਦੇ ਨਾਤੇ ਤਰਨਤਾਰਨ ਹਲਕੇ ਦੀ ਜਿਮਨੀ ਚੋਣ ਕਾਂਗਰਸ ਪਾਰਟੀ ਵੱਲੋਂ ਦਿੱਤੇ ਉਮੀਦਵਾਰ ਦੇ ਤੇ ਕਾਂਗਰਸ ਪਾਰਟੀ ਵੱਲੋਂ ਦਿੱਤੇ ਨਿਸ਼ਾਨ ਤੇ ਜਿਹਨੂੰ ਵੀ ਉਹ ਦਿੰਦੇ ਨੇ, ਅਸੀਂ ਹਰ ਤਰ੍ਹਾਂ ਦਾ ਚੈਲੰਜ ਕਬੂਲ ਕਰਦੇ ਹੋਏ ਉਹ ਇਲੈਕਸ਼ਨ ਲੜਾਂਗੇ।
ਕੀ ਦੇਖਦੇ ਹੋ ਹਲਕੇ ਦੇ ਵਿੱਚ ਕਿਹੜੀਆਂ ਘਾਟਾਂ ਰਹਿ ਗਈਆਂ? ਜਿਹੜਾ ਡਾਕਟਰ ਕਸ਼ਮੀਰ ਸਿੰਘ ਸੋਹਲ ਜਿੰਨਾ ਚਿਰ ਐਮਐਲਏ ਰਹੇ ਨੇ, ਕਿਹੜੇ ਕਿਹੜੇ ਕੰਮ ਰਹਿ ਗਏ ਨੇ ਜਿਹੜੇ ਉਹ ਕਰਵਾ ਨਹੀਂ ਪਾਏ?
ਕੱਲੇ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੈਂ ਗੱਲ ਨਾ ਕਰਾਂ। ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਇੱਕ ਤਾਂ ਕਿਉਂਕਿ ਉਹ ਬਿਮਾਰੀ ਇਹੋ ਜਿਹੀ ਦੇ ਨਾਲ ਉਹਨਾਂ ਨੂੰ ਜੂਝਣਾ ਪੈ ਗਿਆ ਕਿ ਉਹਨਾਂ ਕੋਲ ਸਮਾਂ ਕੰਮ ਕਰਨ ਲਈ ਬਹੁਤ ਘੱਟ ਮਿਲਿਆ, ਤੇ ਦੂਜਾ ਜਿਸ ਪਾਰਟੀ ਦੇ ਵਿੱਚ ਉਹ ਐਮਐਲਏ ਸੀ ਉਸ ਪਾਰਟੀ ਦੀ ਨਾ ਅਹਿਲੀਅਤ ਜਿਹੜੀ ਸੀ, ਜਿੱਥੇ ਉਹਨੇ ਬਾਕੀ ਸਾਰੇ ਪੰਜਾਬ ਨੂੰ ਡੋਬਿਆ, ਉੱਥੇ ਤਰਨਤਾਰਨ ਵੀ ਉਸ ਤਰ੍ਹਾਂ ਹੀ ਹੈ। ਅੱਜ ਤੱਕ ਕੋਈ ਵੀ ਡਾਕਟਰ ਸੋਹਲ ਦਾ ਜਿਹੜਾ ਵਾਰਸ ਹੈ ਉਹ ਇਹ ਨਹੀਂ ਕਹਿ ਸਕਦਾ ਕਿ ਆਹ 10 ਇੱਟਾਂ ਡਾਕਟਰ ਸੋਹਲ ਨੇ ਲਵਾਈਆਂ ਸੀ। ਇਸ ਕਰਕੇ ਵਿਕਾਸ ਦੇ ਪੱਖੋਂ, ਪਾਲਿਸੀਜ਼ ਦੇ ਪੱਖੋਂ, ਸਿਹਤ ਦੇ ਪੱਖੋਂ, ਵਿੱਦਿਆ ਦੇ ਪੱਖੋਂ, ਬੇਰੁਜ਼ਗਾਰੀ ਦੇ ਪੱਖੋਂ ਤੇ ਨਾਲ ਦੀ ਨਾਲ ਫਿਰ ਇਹਨਾਂ ਸਾਰੀਆਂ ਅਲਾਮਤਾਂ ਨੇ ਜਿਹੜਾ ਇੱਕ ਸਾਨੂੰ ਕੋਹੜ ਦਿੱਤਾ ਨਸ਼ਾਖੋਰੀ ਦਾ, ਉਹਦੇ ਬਾਅਦ ਕੋਈ ਵੀ ਕੰਮ ਨਹੀਂ ਹੋ ਸਕਿਆ। ਹੋਣਾ ਚਾਹੀਦਾ ਸੀ, ਕੋਈ ਵੀ ਕੰਮ ਨਹੀਂ ਹੋ ਸਕਿਆ। ਔਰ ਮੈਂ ਪਹਿਲਾਂ ਵੀ ਤੁਹਾਡੇ ਨਾਲ ਬੜੀ ਵਾਰੀ ਇਹ ਗੱਲ ਸਾਂਝੀ ਕੀਤੀ ਹੈ ਕਿ ਤਰਨਤਾਰਨ ਜਦੋਂ ਤੋਂ ਆਪਾਂ ਪੜ੍ਹਦੇ ਹਾਂ, ਭਾਵੇਂ ਉਹ ਪ੍ਰਿੰਟ ਮੀਡੀਆ 'ਚ ਹੁੰਦਾ ਸੀ, ਭਾਵੇਂ ਉਹ ਸੋਸ਼ਲ ਮੀਡੀਆ 'ਚ ਹੈ, ਭਾਵੇਂ ਉਹ ਟੈਲੀਵਿਜ਼ਨ ਦੇ ਵਿੱਚ, ਤਰਨਤਾਰਨ ਦੀ ਜਦੋਂ ਵੀ ਖਬਰ ਆਉਂਦੀ ਹੈ ਉਹ ਨਸ਼ਿਆਂ ਨਾਲ ਜੁੜ ਕੇ ਆਉਂਦੀ ਹੈ। ਕਦੀ ਕੋਈ ਜਿਹਨੂੰ ਅਸੀਂ ਹਾਂ ਪੱਖੀ ਖਬਰ ਕਹਿ ਲਈਏ ਉਹ ਨਹੀਂ ਕਦੀ ਆਈ। ਹਮੇਸ਼ਾ ਹੀ ਨਕਾਰਾਤਮਕ ਖਬਰ ਹੁੰਦੀ ਹੈ ਤੇ ਨਸ਼ਿਆਂ ਨਾਲ, ਡਰੱਗ ਨਾਲ ਜਾਂ ਫਿਰ ਫਿਰੌਤੀਆਂ ਨਾਲ ਜਾਂ ਗੈਂਗਸਟਰਵਾਦ ਨਾਲ ਜੁੜ ਕੇ ਆਉਂਦੀ। ਨਾ ਤਾਂ ਗੈਂਗਸਟਰ ਤਰਨਤਾਰਨ ਇਲਾਕੇ ਦੀ ਮਿੱਟੀ ਦੀ ਪੈਦਾਇਸ਼ ਨੇ, ਨਾ ਨਸ਼ਾ ਇੱਥੋਂ ਦੀ ਪੈਦਾਇਸ਼ ਹੈ। ਅਸਲ ਦੇ ਵਿੱਚ ਇਹ ਸਾਰਾ ਕੁਝ ਜਿਹੜੀ ਆਰਥਿਕ ਨਾ ਬਰਾਬਰੀ, ਜਿਹਦੇ ਵਿੱਚ ਨੌਜਵਾਨਾਂ ਨੂੰ ਕੰਮ ਨਹੀਂ ਮਿਲ ਰਿਹਾ, ਰੁਜ਼ਗਾਰ ਨਹੀਂ ਮਿਲ ਰਿਹਾ, ਤੇ ਫਿਰ ਵਿਹਲਾ ਮਨ ਕਿਸੇ ਪਾਸੇ ਵੱਲ ਨੂੰ ਜਾਊਗਾ, ਇਹ ਸਾਰਾ ਉਹਦਾ। ਤੇ ਮੈਂ ਸਰਕਾਰਾਂ ਆਉਂਦੀਆਂ ਨੇ, ਡਾਕਟਰ ਸੋਹਲ ਨੇ ਵੀ ਬਹੁਤ ਵਾਰੀ ਕਿਹਾ ਸੀ, ਉਦੋਂ ਪਹਿਲਾਂ ਵਾਲੇ ਐਮਐਲਏ ਨੇ ਵੀ ਕਿਹਾ ਸੀ, ਉਸ ਤੋਂ ਪਹਿਲਾਂ ਜਿਹਨੇ 15 ਸਾਲ ਕੀਤੇ ਸੀ, ਜਿਹਨੂੰ ਲੋਕ ਕਹਿੰਦੇ ਨੇ ਵੀ ਨਸ਼ਾ ਅਸਲ 'ਚ ਤਰਨਤਾਰਨ 'ਚ ਵਾੜਿਆ ਹੀ ਉਹਨੇ ਸੀ, ਉਹਨੇ ਵੀ ਬੜੀ ਬੜੀ ਸਟੇਜਾਂ ਤੇ ਕਿਹਾ ਸੀ ਵੀ ਨਸ਼ਾ ਖਤਮ ਕਰ ਦਿਆਂਗੇ। ਮੈਂ ਅੱਜ ਵੀ ਇਸ ਗੱਲ ਦਾ ਹਾਮੀ ਹਾਂ, ਨਸ਼ਾ ਖਤਮ ਕੀਤਿਆਂ ਨਸ਼ਾ ਖਤਮ ਨਹੀਂ ਹੋਣਾ। ਉਹ ਕਾਰਨ ਖਤਮ ਕੀਤੇ ਜਾਣ ਜਿਨ੍ਹਾਂ ਕਰਕੇ ਨੌਜਵਾਨ ਨਸ਼ਿਆਂ ਵੱਲ ਨੂੰ ਵਹਿ ਰਿਹਾ। ਉਹ ਕਾਰਨ ਖਤਮ ਕਰਨ ਵਾਸਤੇ ਪਿਛਲੇ 20-25 ਸਾਲ ਦੇ ਵਿੱਚ ਤਰਨਤਾਰਨ ਦੇ ਵਿੱਚ ਕੋਈ ਕੰਮ ਨਹੀਂ ਹੋਇਆ। ਤਰਨਤਾਰਨ ਦੇ ਵਿੱਚ ਕੋਈ ਇਹੋ ਜਿਹਾ ਮੀਲ ਪੱਥਰ ਨਹੀਂ ਆਇਆ ਜਿੱਥੇ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ। ਤਰਨਤਾਰਨ ਦੇ ਵਿੱਚ ਕੋਈ ਇਹੋ ਜਿਹੀ ਸਕਿੱਲ ਇੰਸਟੀਟਿਊਸ਼ਨ ਨਹੀਂ ਆਈ ਜਿੱਥੋਂ ਬੱਚੇ ਸਿੱਖਿਆ ਲੈ ਕੇ ਤੇ ਕੰਮਾਂ ਦੇ ਵਿੱਚ ਨਿਕਲ ਸਕਣ। ਤਰਨਤਾਰਨ ਦੇ ਵਿੱਚ ਕਿਸੇ ਕਿਸਮ ਦੀ ਕੋਈ ਵਿੱਦਿਅਕ ਸੰਸਥਾ ਨਹੀਂ ਖੜ੍ਹੀ ਕੀਤੀ ਗਈ ਜਿੱਥੇ ਬੱਚੇ ਪੜ੍ਹ ਕੇ, ਪੜ੍ਹਾਈ ਕਰਕੇ ਆਪਣੇ ਆਪ ਨੂੰ ਸੈਟਲ ਕਰ ਸਕਣ। ਤਰਨਤਾਰਨ ਹਰ ਪੱਖੋਂ ਪਿਛਾਂਹ ਰਿਹਾ ਤੇ ਸਿਰਫ ਇੱਕੇ ਪੱਖ ਤੋਂ ਹੀ ਗਾਂਹ ਗਿਆ ਕਿ ਤਰਨਤਾਰਨ 'ਚ ਅੱਜ ਇੰਨੇ ਕਿਲੋ ਆਹ ਨਸ਼ਾ ਫੜਿਆ ਗਿਆ ਤੇ ਤਰਨਤਾਰਨ 'ਚ ਇੰਨੇ ਗੈਂਗਸਟਰ ਆਹ ਫਿਰੌਤੀ ਲੈ ਗਏ। ਇਹੋ ਕੁਝ ਹੀ ਤਰਨਤਾਰਨ ਦੀ ਪ੍ਰਾਪਤੀ ਹੈ, ਲੇਕਿਨ ਇਹਨੂੰ ਪ੍ਰਾਪਤੀ ਨਾ ਮੰਨਿਆ ਜਾਵੇ। ਗੁਰੂ ਅਰਜਨ ਦੇਵ ਸਾਹਿਬ ਦੀ ਧਰਤੀ ਹੈ, ਕਿਰਪਾ ਕਰਕੇ ਇਹਦੇ ਤੇ ਇਸ ਤਰੀਕੇ ਨਾਲ ਕੰਮ ਕੀਤਾ ਜਾਵੇ ਕਿ ਇਹ ਜਿਹੜੀਆਂ ਬਲਾਮਤਾਂ ਨੇ ਇਹ ਪੈਦਾ ਨਾ ਹੋਣ।
ਤੁਸੀਂ ਸਕਿੱਲ ਡਿਵੈਲਪਮੈਂਟ ਦੀ ਗੱਲ ਕੀਤੀ ਹੈ, ਤੁਹਾਡੀ ਸਰਕਾਰ ਵੇਲੇ ਸ਼ਾਇਦ ਮੰਨਣ ਪਿੰਡ ਦੇ ਵਿੱਚ ਸਰਕਾਰੀ ITI ਬਣਾਈ ਗਈ ਸੀ ਸਕਿੱਲ ਡਿਵੈਲਪਮੈਂਟ ਵਾਸਤੇ।
ਬਣੀ ਸੀ, ਮੰਨਣ ਪਿੰਡ ਦੇ ਵਿੱਚ ITI ਬਣੀ ਸੀ, ਲੇਕਿਨ ਦੁੱਖ ਕਿਸ ਗੱਲ ਦਾ ਹੈ, ਸਾਊਥ ਦੇ ਵਿੱਚ ITIs ਬਣਦੀਆਂ ਨੇ, ਮੇਬੀ ਉਹ ਡਿਪਲੋਮਾ ਕੋਰਸਸ ਨੇ, ਮੇਬੀ ਉਹ ਡਿਗਰੀ ਕੋਰਸਸ ਨੇ, IT ਉਹ ਇਲਾਕੇ ਦੀ, ਉਸ ਏਰੀਏ ਦੀ, ਉਸ ਖਿੱਤੇ ਦੀ, ਉਸ ਸੂਬੇ ਦੀ ਲੋੜ ਦੇ ਮੁਤਾਬਕ ਕੋਰਸਸ ਡਿਜ਼ਾਈਨ ਕਰਦੇ ਨੇ ਤੇ ਫਿਰ ਉਹਨਾਂ ਕੋਰਸਸ ਦੇ ਵਿੱਚ ਬੱਚਿਆਂ ਨੂੰ ਦਾਖਲਾ ਦੇ ਕੇ ਐਕਸਪਰਟ ਕਰਦੇ ਨੇ ਤੇ ਫਿਰ ਉਹ ਬੱਚੇ ਜਿਹੜੇ ਨੇ ਉਹ ਐਕਸਪਰਟ ਹੋ ਕੇ ਆਪਣਾ ਕੰਮ ਕਰਦੇ ਨੇ। ਇੱਥੇ ਜਿਹੜੀ ITI ਬਣੀ ਉਹ ਤੇ ਉਹੀ ਕੋਰਸਸ, ਉਹੀ ਡਿਪਲੋਮੇ ਆ ਗਏ ਸਾਰੇ ਜਿਹੜੇ ਪਹਿਲਾਂ ਕੱਦਗਿੱਲ ਹੈਗੇ ਸੀ, ਜਿਹੜੇ ਪਹਿਲਾਂ ਪੱਟੀ ਹੈਗੇ ਸੀ, ਜਿਹੜੇ ਪਹਿਲਾਂ ਸਰਹਾਲੀ ਹੈਗੇ ਸੀ। ਸਵਾਲ ਇੱਕ ਬਿਲਡਿੰਗ ਬਣਾ ਕੇ ITI ਖੜ੍ਹੀ ਕਰਕੇ ਚਾਰ ਕਮਰਿਆਂ ਨੇ ਕਿਸੇ ਨੂੰ ਸਕਿੱਲ ਡਿਵੈਲਪਮੈਂਟ ਨਹੀਂ ਦੇ ਦੇਣੀ। ਸਕਿੱਲ ਡਿਵੈਲਪਮੈਂਟ ਮਿਲਣੀ ਹੈ ਜੇ ਉਹਦੇ ਵਿੱਚ ਦਿੱਤੇ ਜਾਣ ਵਾਲੇ ਕੋਰਸਸ ਕਿਹੜੇ ਨੇ, ਕੀ ਉਹ ਸਮੇਂ ਦੀ ਲੋੜ ਮੁਤਾਬਕ ਨੇ? ਉਹ ਸਮੇਂ ਦੀ ਲੋੜ ਮੁਤਾਬਕ ਨਹੀਂ। ਇਹੀ ਕਾਰਨ ਹੈ ਕਿ ਅੱਜ ਉਸ ITI ਦੀਆਂ ਵੀ ਦੂਜੀਆਂ ITIਆਂ ਵਾਂਗੂ ਸੀਟਾਂ ਨਹੀਂ ਪੂਰੀਆਂ ਹੋ ਰਹੀਆਂ।
ਫਿਰ ਇਹਨਾਂ ਨੂੰ ਕਿਵੇਂ ਮਤਲਬ ਚਲਾਇਆ ਕਿੱਦਾਂ ਜਾ ਸਕਦਾ? ਤੁਹਾਡਾ ਕੀ ਸਲਾਹ ਹੈ, ਸੁਝਾਅ ਹੈ?
ਇਹਨਾਂ ਨੂੰ ਮੇਰਾ ਸੁਝਾਅ ਨਹੀਂ, ਇਹਦੇ ਤੇ ਜੇ ਮੌਕਾ ਮਿਲਿਆ ਤਾਂ ਕੰਮ ਕਰਾਂਗੇ। ਅਸਲ ਦੇ ਵਿੱਚ ਇਲਾਕੇ ਦੀ ਲੋੜ ਦੇ ਮੁਤਾਬਕ ਕੋਰਸਸ ਬਣਨੇ ਚਾਹੀਦੇ ਨੇ। ਮੇਰੇ ਕੋਲ ਇੱਕ ਉਦਾਹਰਣ ਹੈਗੀ ਹੈ। ਮੈਨੂੰ ਇੱਕ ਵਾਰੀ ਕੋਈ ਐਕਸਪਰਟ ਲੇਡੀ ਮਿਲੀ ਤਾਮਿਲਨਾਡੂ ਤੋਂ, ਦਿੱਲੀ ਟੈਕਨੀਕਲ ਬੋਰਡ ਦੇ ਆਫਿਸ 'ਚੋਂ ਆਈ ਸੀ। ਮੈਂ ਉਹਦੇ ਨਾਲ ਗੱਲ ਕੀਤੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ, ਉਹਨੇ ਪੁੱਛਿਆ ਕਿ ਪੰਜਾਬ ਦੀ ਟੈਕਨੀਕਲ ਡਿਵੈਲਪਮੈਂਟ ਕਿਵੇਂ ਚੱਲ ਰਹੀ ਹੈ, ਮੈਂ ਦੱਸੀ। ਉਹਨਾਂ ਦੱਸਿਆ ਜੀ ਅਸੀਂ ਇਵੇਂ ਨਹੀਂ ਕਰਦੇ, ਮੈਂ ਤਾਂ ਅੱਜ ਇੱਕ ਸਿਲੇਬਸ ਅਪਰੂਵ ਕਰਵਾਉਣ ਆਈ ਹਾਂ ਇੱਕ ਕੋਰਸ ਦਾ। ਮੈਂ ਕਿਹਾ ਜੀ ਉਹ ਕਾਹਦਾ? ਕਹਿੰਦੀ ਜੀ ਗੋਲਡ ਸਮਿਥ ਐਂਡ ਵੁੱਡ ਸਮਿਥ। ਮੈਂ ਕਿਹਾ ਜੀ ਇਹ ਕੀ ਹੁੰਦਾ? ਕਹਿੰਦੀ ਜੀ ਤੁਹਾਡੀ ਲੈਂਗੁਏਜ ਦੇ ਵਿੱਚ ਸੁਨਿਆਰਾ ਤੇ ਲੁਹਾਰਾ ਤਰਖਾਣਾ। ਕਹਿੰਦੀ ਸਾਡੇ ਬੱਚੇ, ਸਾਡੇ ਕੋਲ ਸੁਨਿਆਰੇ ਬਹੁਤ ਨੇ, ਰਾਈਸ ਲੋਕ ਬਹੁਤ ਨੇ ਸੁਨਿਆਰੇ ਦੇ ਕੰਮ 'ਚ ਪੈਣ ਲਈ, ਲੇਕਿਨ ਸੋਨਾ ਕੁੱਟਣ ਵਾਲਾ ਕੋਈ ਨਹੀਂ ਹੈਗਾ। ਮੈਂ ਉਹ ਕੋਰਸ ਅਪਰੂਵ ਕਰਵਾ ਕੇ ਮੈਂ ਆਪਣੇ ਬੱਚਿਆਂ ਨੂੰ ਉੱਧਰ ਲਾਉਣਾ। ਸਾਡੇ ਕੋਲ ਕਹਿੰਦੀ ਮਿੱਲਾਂ ਬਹੁਤ ਨੇ, ਸਾ ਮਿੱਲਾਂ ਬਹੁਤ ਨੇ, ਲੱਕੜ ਮਿੱਲਾਂ ਬਹੁਤ ਨੇ ਸਾਡੇ ਕੋਲ, ਲੇਕਿਨ ਉਹਨਾਂ 'ਚ ਕੰਮ ਕਰਨ ਵਾਲਾ ਕੋਈ ਨਹੀਂ, ਐਕਸਪਰਟ ਕੋਈ ਨਹੀਂ ਹੈ। ਅਸੀਂ ਉੱਥੇ ਐਕਸਪਰਟਸ ਬਣਵਾਵਾਂਗੇ ਵੁੱਡਸਮਿਥ ਦਾ ਕੋਰਸ ਕਰਵਾ ਕੇ। ਲੋੜਾਂ ਸਾਡੇ ਵੀ ਇੱਥੇ ਹੈਗੀਆਂ ਨੇ, ਅਸੀਂ ਉਹਨਾਂ ਲੋੜਾਂ ਦੇ ਮੁਤਾਬਕ ਕੋਰਸਸ ਡਿਜ਼ਾਈਨ ਕਰਵਾ ਕੇ ਇਹੋ ਹੀ ਬਿਲਡਿੰਗਾਂ ਵਰਤ ਕੇ ਇਹਨਾਂ ਦੇ ਵਿੱਚ ਉਹ ਕੋਰਸਸ ਲਿਆ ਕੇ ਇੱਥੋਂ ਬੱਚੇ ਕੱਢ ਕੇ ਇਸੇ ਹੀ ਏਰੀਆ ਦੇ ਵਿੱਚ ਕੰਮ ਤੇ ਲਾਵਾਂਗੇ।
ਹੁਣ ਫਿਰ ਹਲਕੇ ਦੇ ਵਿੱਚ ਪੋਲੀਟੀਕਲ ਜੋ ਗਤੀਵਿਧੀਆਂ ਚੱਲ ਰਹੀਆਂ ਨੇ ਉਹਨਾਂ ਤੇ ਆਉਂਦੇ ਆ। ਤੁਸੀਂ ਕਿਵੇਂ ਦੇਖਦੇ ਹੋ ਕਿ ਤੁਹਾਡੀ ਪਾਰਟੀ ਵੱਲੋਂ ਅਜੇ ਤੱਕ ਟਿਕਟ ਅਨਾਉਂਸ ਨਹੀਂ ਕੀਤੀ ਗਈ, ਜਦ ਕਿ ਭਾਰਤੀ ਜਨਤਾ ਪਾਰਟੀ ਵੱਲੋਂ, ਅਕਾਲੀ ਦਲ ਵੱਲੋਂ ਆਪਣੀ ਟਿਕਟ ਅਨਾਉਂਸ ਕਰ ਦਿੱਤੀ ਗਈ ਹੈ, ਔਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀ ਲਗਭਗ ਤੈਅ ਜਾਪਦੀ ਹੈ?
ਸਮੇਂ ਤੋਂ ਬਹੁਤ ਪਹਿਲਾਂ ਦੀ ਗੱਲ ਹੈ, ਮੈਂ ਪਹਿਲਾਂ ਵੀ ਕਈ ਵਾਰੀ ਇਹ ਗੱਲ ਕਹੀ ਹੈ ਕਿ ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਕੰਮ ਕਰਨ ਵਾਸਤੇ ਫੀਲਡ ਦੇ ਵਿੱਚ ਕੋਈ ਕੰਮ ਹੈ ਨਹੀਂ, ਇਸ ਕਰਕੇ ਜਦੋਂ ਵੀ ਕੋਈ ਬਾਈ ਇਲੈਕਸ਼ਨ ਆਉਂਦੀ ਹੈ, ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਨਿਘਾਰ ਵਾਲੇ ਪਾਸੇ ਗਿਆ ਉਦੋਂ ਤੋਂ ਇਹ ਕੰਮ ਚੱਲ ਰਿਹਾ ਕਿ ਉਹ ਸਭ ਤੋਂ ਪਹਿਲਾਂ ਉਸ ਇਲਾਕੇ 'ਚ ਜਾ ਕੇ ਆਪਣਾ ਕੈਂਡੀਡੇਟ ਡਿਕਲੇਅਰ ਕਰ ਦਿੰਦੇ ਨੇ। ਉਹਨਾਂ ਨੇ ਆਪਣਾ ਕੈਂਡੀਡੇਟ ਡਿਕਲੇਅਰ ਕਰਤਾ, ਜਿਹਦੇ ਨਾਲ ਇਲੈਕਸ਼ਨ ਚੱਲ ਪਈ। ਅਸਲ ਦੇ ਵਿੱਚ ਜੋ ਅਨੁਮਾਨ ਨੇ ਉਹਨਾਂ ਦੇ ਮੁਤਾਬਕ ਇਲੈਕਸ਼ਨ ਅਕਤੂਬਰ ਅਖੀਰ ਜਾਂ ਨਵੰਬਰ ਦੇ ਵਿੱਚ ਹੋਣੀ ਹੈ। ਜਦੋਂ ਉਹਦੀ ਨੋਟੀਫਿਕੇਸ਼ਨ ਹੋਊਗੀ, ਨਾਲ ਹੀ ਕੈਂਡੀਡੇਟ ਵੀ ਆ ਜਾਣਗੇ ਤੇ ਉਹਦੇ ਨਾਲ ਹੀ ਇਲੈਕਸ਼ਨ ਦਾ ਮਾਹੌਲ ਵੀ ਬਣ ਜਾਊਗਾ। ਇੰਨਾ ਲੰਮਾ ਸਮਾਂ ਪਹਿਲੋਂ ਇਲੈਕਸ਼ਨ ਦਾ ਮਾਹੌਲ ਬਣਾ ਕੇ ਤੇ ਲੋਕਾਂ ਨੂੰ ਉਸ ਕੰਪੇਨ ਦੇ ਵਿੱਚ ਹੀ ਲਾ ਦੇਣਾ, ਇਹ ਵੀ ਕੋਈ ਬਹੁਤ ਇਹਨੂੰ ਤੁਸੀਂ ਹਾਂ ਪੱਖੀ ਗੱਲ ਨਹੀਂ ਕਹਿ ਸਕਦੇ। ਹਾਂ, ਸਿਆਸੀ ਸੂਝ ਦੇ ਮੁਤਾਬਕ ਸਾਰੇ ਲੋਕ ਆਪਣਾ ਕੰਮ ਕਰਨ ਡਏ ਨੇ, ਉਹ ਅਸੀਂ ਵੀ ਕਰਨ ਡਏ ਹਾਂ। ਅਸੀਂ ਕਿਸੇ ਨਾਂ ਥੱਲੇ ਕੰਮ ਨਹੀਂ ਕਰਦੇ, ਅਸੀਂ ਕਾਂਗਰਸ ਪਾਰਟੀ ਦੇ ਨਾਂ ਥੱਲੇ ਕੰਮ ਕਰਦੇ ਹਾਂ। ਇੱਥੇ ਇਲੈਕਸ਼ਨ ਏ ਲੜੇ, ਬੀ ਲੜੇ, ਸੀ ਲੜੇ, ਕੋਈ ਵੀ ਲੜੇ, ਇੱਥੇ ਇਲੈਕਸ਼ਨ ਕਾਂਗਰਸ ਨੇ ਤੇ ਕਾਂਗਰਸ ਦੇ ਚੋਣ ਨਿਸ਼ਾਨ ਪੰਜੇ ਨੇ ਲੜਨੇ। ਮੈਂ ਪਿੰਡਾਂ ਦੇ ਵਿੱਚ ਜਦੋਂ ਵੀ ਜਾਂਦਾ, ਮੈਂ ਤੇ ਕਾਂਗਰਸ ਦੇ ਚੋਣ ਨਿਸ਼ਾਨ ਪੰਜੇ ਦੀ ਗੱਲ ਕਰਕੇ ਕਰਦਾ। ਪੰਜੇ ਦੇ ਅਗਲੇ ਬੰਨੇ ਨਾਂ ਕਿਹਦਾ ਛਪਣਾ ਤੇ ਪਾਰਟੀ ਨੇ ਵੇਖਣਾ, ਸਾਨੂੰ ਇਹਦੇ ਨਾਲ ਕੀ।
ਜਿੱਥੇ ਤੁਹਾਡੀ ਪਾਰਟੀ ਵੱਲੋਂ ਕਾਫੀ ਦਾਅਵੇਦਾਰ ਨੇ, ਕੀ ਤੁਸੀਂ ਵੀ ਆਪਣੀ ਦਾਅਵੇਦਾਰੀ ਪੇਸ਼ ਕਰਦੇ ਹੋ?
ਮੈਂ ਬਿਲਕੁਲ ਆਪਣੀ ਦਾਅਵੇਦਾਰੀ, ਕਾਰਨ ਹੈ ਅਸਲ ਦੇ ਵਿੱਚ ਜੀ ਦਾਅਵੇਦਾਰੀਆਂ ਮੌਕਾ ਮਿਲਿਆ। ਸਾਡੀ ਪਾਰਟੀ ਦਾ ਬਹੁਤ ਸਨਮਾਨਿਤ ਲੀਡਰ ਸੀ ਉਹ ਡਾਕਟਰ ਅਗਨੀਹੋਤਰੀ, ਡਾਕਟਰ ਅਗਨੀਹੋਤਰੀ ਦੀ ਡੈਥ ਹੋ ਗਈ। ਉਦੋਂ ਬਾਅਦੋਂ ਲੋਕਾਂ ਨੇ ਸਮਝ ਲਿਆ ਜੀ ਲਵਾਰਸ ਹਲਕਾ ਜੀ, ਖਾਲੀ ਹਲਕਾ ਜੀ, ਇਸ ਹਲਕੇ ਦੇ ਵਿੱਚ ਇਸ ਤਰ੍ਹਾਂ ਕਰ ਦਿਆਂਗੇ, ਇਸ ਹਲਕੇ 'ਚ ਉਸ ਤਰ੍ਹਾਂ ਕਰ ਦਿਆਂਗੇ ਤੇ ਇੱਥੇ ਖੁੰਬਾਂ ਵਾਂਗੂ ਉਮੀਦਵਾਰ ਉੱਗ ਆਏ। ਪਾਰਟੀ ਨੇ ਇਹ ਵੇਖਣਾ ਕਿ ਲੰਬੇ ਸਮੇਂ ਤੋਂ ਇੱਥੇ ਕੰਮ ਕੌਣ ਕਰ ਰਿਹਾ ਹੈ।
ਅਖੀਰ ਦੇ ਵਿੱਚ ਆਪਣੀ ਪਾਰਟੀ ਨੂੰ ਔਰ ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੇਰੀ ਆਉਣ ਵਾਲੀ ਜਿਮਨੀ ਚੋਣ ਦੇ ਵਾਸਤੇ ਪਾਰਟੀ ਨੂੰ ਤਾਂ ਮੈਂ ਜਦੋਂ ਤੁਹਾਨੂੰ ਪਹਿਲਾਂ ਕਿਹਾ ਕਿ ਪਾਰਟੀ ਨੂੰ ਤਾਂ ਮੈਂ ਇਹੋ ਹੀ ਕਹੂੰਗਾ, ਪਾਰਟੀ ਕੋਈ ਸਾਡੇ ਨਾਲੋਂ ਘੱਟ ਸਿਆਣੀ ਨਹੀਂ ਹੈ। ਅਸੀਂ ਸਿਰਫ ਆਪਣਾ ਨਿੱਜ ਅੱਗੇ ਰੱਖਣਾ, ਪਾਰਟੀ ਨੇ ਪਾਰਟੀ ਦਾ ਮਫਾਦ ਅੱਗੇ ਰੱਖਣਾ, ਪਾਰਟੀ ਨੇ ਹਲਕਾ ਅੱਗੇ ਰੱਖਣਾ, ਪਾਰਟੀ ਨੇ ਸੂਬਾ ਅੱਗੇ ਰੱਖਣਾ, ਪਾਰਟੀ ਨੇ ਨੈਸ਼ਨਲ ਪੋਲਿਟਿਕਸ ਵੇਖਣੀ ਹੈ। ਇਸ ਕਰਕੇ ਪਾਰਟੀ ਯੋਗ ਉਮੀਦਵਾਰ ਦਵੇ ਤੇ ਅਪੀਲ ਸਿਰਫ ਇਹ ਹੈ ਕਿ ਹਲਕੇ ਦਾ ਜੰਮਪਲ ਉਮੀਦਵਾਰ ਦਵੇ। ਉਹਦੇ ਤੋਂ ਅੱਗੇ ਵੋਟਰਾਂ ਦੇ ਨਾਲ ਹੈ। ਵੋਟਰਾਂ ਨੇ ਜਿਵੇਂ ਪਹਿਲਾਂ ਵੀ ਕਈ ਵਾਰੀ ਇਹ ਗੱਲ ਕਹੀ ਹੈ ਤੇ ਹੁਣ ਵੀ ਜਿੱਥੇ ਜਿੱਥੇ ਵੀ ਕੋਈ ਉਹਨਾਂ ਨੂੰ ਪੁੱਛਦਾ, ਉਹ ਇਹ ਗੱਲ ਕਹਿੰਦੇ ਨੇ ਕਿ ਇਸ ਵਾਰੀ ਹਲਕੇ ਦੇ ਵਿੱਚ ਇਹ ਗੱਲ ਚੱਲ ਨਿਕਲੀ ਹੈ ਕਿ ਹਲਕੇ ਨੂੰ ਹਲਕੇ ਦਾ ਉਮੀਦਵਾਰ ਚਾਹੀਦਾ, ਹਲਕੇ ਦੀਆਂ ਦੁਸ਼ਵਾਰੀਆਂ ਦੇ ਨਾਲ ਦੋ ਚਾਰ ਹੋਣ ਵਾਲਾ ਉਮੀਦਵਾਰ ਚਾਹੀਦਾ। ਮੈਂ ਬੇਨਤੀ ਕਰੂੰਗਾ ਕਾਂਗਰਸ ਨੂੰ ਪਿਆਰ ਕਰਨ ਵਾਲੇ ਤੇ ਤਰਨਤਾਰਨ ਹਲਕੇ ਦੇ ਵੋਟਰਾਂ ਨੂੰ ਕਿ ਚੋਣ ਉਸ ਉਮੀਦਵਾਰ ਦੀ ਕਰਿਓ ਜਿਹੜਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗੁਰੂ ਆਸ਼ੇ ਦੇ ਸਿਧਾਂਤ ਦੇ ਅਨੁਸਾਰ ਚੱਲਣ ਵਾਲਾ ਹੋਵੇ ਤੇ ਰਾਜਨੀਤੀ ਨੂੰ ਧਰਮ ਦੇ ਭੈ ਥੱਲੇ ਰੱਖ ਕੇ ਰਾਜਨੀਤੀ ਕਰਨ ਵਾਲਾ ਹੋਵੇ।
ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸੋ ਦੋਸਤੋ, ਇਹ ਸਨ ਸੀਨੀਅਰ ਕਾਂਗਰਸੀ ਆਗੂ ਮਨਿੰਦਰਪਾਲ ਸਿੰਘ ਪਲਾਸੌਰ, ਜਿਨ੍ਹਾਂ ਨੇ ਹੜ੍ਹ ਪੀੜਤ ਇਲਾਕੇ ਦੇ ਲੋਕਾਂ ਲਈ ਚਿੰਤਾ ਪ੍ਰਗਟਾਈ ਹੈ ਔਰ ਜਿਮਨੀ ਚੋਣਾਂ ਦੇ ਵਿੱਚ ਆਪਣੀ ਦਾਅਵੇਦਾਰੀ ਵੀ ਪੇਸ਼ ਕੀਤੀ ਹੈ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਮੀਦ ਹੈ ਇਹ ਗੱਲ ਤੁਹਾਨੂੰ ਪਸੰਦ ਆਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।